ਨਾਮ ਹੈ ਆਪਣਾ ਮੇਰੇ ਨਾਮ ਪ੍ਰੀਤੀ ਮਾਨ ਹਾਂ ਤੇ ਸੋਸ਼ਲ ਵਰਕਰ ਫਰੋਮ ਸੰਗਰੂਰ ਹਰੇੜੀ ਰੋਡ ਮੈਮ ਕਿਸ ਤਰ੍ਹਾਂ ਦੇਖਦੇ ਜੋ ਅੱਜ ਤੇ ਹਾਰਮਨ ਆਇਗਾ ਧੀਆ ਦਾ ਹਾਂਜੀ ਇਹ ਧੀਆ ਦਾ ਤਿਹਾਰ ਅਸੀਂ 5-7 ਸਾਲ ਤੋਂ ਰਲ ਕੇ ਸੰਗਰੂਰ ਵਾਸੀ ਜਗਾ ਜਗਾ ਹੋਰ ਜਗਾ ਵੀ ਮਨਾਇਆ ਜਾਂਦਾ ਤੇ ਸਾਨੂੰ ਜਿੱਥੇ ਵੀ ਇਨਵਾਈਟ ਕੀਤਾ ਜਾਂਦਾ ਉੱਥੇ ਅਸੀਂ ਜ਼ਰੂਰ ਆਪਣਾ ਜਾ ਕੇ ਸ਼ਮੂਲੀਅਤ ਕਰਦੇ ਹਾਂ ਸ਼ਿਰਕਤ ਕਰਦੇ ਹਾਂ ਔਰ ਆਪਣੀ ਹਾਜ਼ਰੀ ਲਗਵਾਨੇ ਹ ਲੱਗਦਾ ਨਹੀਂ ਜੀ ਕਿਤੇ ਨਾ ਕਿਤੇ ਤਿਹਾਰ ਹੈ ਜੋ ਆਪਣਾ ਪਿਛੋਕੜ ਹੈ ਆਪਣੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਜੋ ਬੱਚੇ ਨੇ ਆਪਣਾ ਪਿਛੋਕੜ ਭੁੱਲ ਜਾ ਰਹੇ ਨੇ ਅਜਿਹੀ ਉਪਰਾਲਿਆਂ ਦੇ ਕਿੰਨਾ ਬਾਰੇ ਮ ਸਾਡੀ ਜਿਹੜੇ ਨਵੀਂ ਪੀੜ੍ਹੀ ਐ ਉਹ ਭੁੱਲਦੇ ਜਾ ਰਹੇ ਨੇ ਤੇ ਇਹੀ ਸਾਡੇ ਉਪਰਾਲੇ ਹੁੰਦੇ ਨੇ ਕਿ ਵੀ ਇਹ ਆਪਾਂ ਰਲ ਮਿਲ ਕੇ ਆਪਣੇ ਸੱਭਿਆਚਾਰਕ ਤਿਉਹਾਰ ਜਿਹੜੇ ਆਪਣੇ ਨੇ ਉਹ ਆਪਾਂ ਮਨਾਈਏ ਆਪਣੇ ਬੱਚਿਆਂ ਨੂੰ ਅੱਗੇ ਵਿਖਾਈਏ ਬੱਚੇ ਵੀ ਉਹਨਾਂ ਗੱਲਾਂ ਤੋਂ ਪ੍ਰੇਰਿਤ ਹੋਣ ਤਾਂ ਕਿ ਇਹ ਸਾਰਾ 타 ਕਿਆਮਤ ਤੱਕ ਸਾਡੇ ਜੁਰਗਾਂ ਦੇ ਜਿਹੜੇ ਚਲਾਏ ਹੋਏ ਦਿੱਤ ਤਿਹਾਰ ਨੇ ਜੋ ਵੀ ਹੈ ਨੇ ਉਹ ਚੱਲਦੇ ਰਹਿਣ ਦਾਤਾ ਸਭ ਬੱਚਿਆਂ ਦੀ ਨੰਨੇ-ਮੁੰਨੇ ਬੱਚਿਆਂ ਦੀ ਗੁੜੀਆਂਵਾਂ ਦੀ ਮੇਰੇ ਨਗਰ ਵਾਸੀਆਂ ਦੀ ਸਭ ਜੀ ਨਮ ਜੀ ਆਪਣਾ ਰਾਸ਼ ਕੁਮਾਰ अरोड़ा अरोड़ा ਸਾਹਿਬ ਅੱਜ ਲੋੜੀ ਮਨਾਈ ਗਈ ਹੈਗੀ ਕੀ ਕਹਿੰਨਾ ਕਹਾਵਲ ਅਸੀਂ ਸਾਡੀ ਸੰਸਥਾ ਸਕੂਰ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਹਰ ਸਾਲ ਹੀ ਉੱਤ ਪੋਤਿਆਂ ਦੋਤੇ ਦੋਤੀਆਂ ਬੱਚਿਆਂ ਦੀ ਖੁਸ਼ੀ ਲਈ ਅਤੇ ਅਮਨ ਸ਼ਾਂਤੀ ਦੇ ਲਈ ਇਹ ਲੋੜੀ ਇਹ ਤਿਹਾੜ ਵੱਡੀ ਪੱਧਰ ਤੇ ਮਨਾਨੇ ਆ ਅੱਜ ਵੀ ਇਹ ਲੋੜੀ ਜਿਹੜੀ ਹੈ ਇੱਥੇ ਮਨਾਈ ਗਈ ਹੈ ਜਿਸ ਦੇ ਵਿੱਚ ਅੱਗੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਜਿਨ੍ਹਾਂ ਦੀ ਲੋੜ ਸੀਗੀ ਪਹਿਲੀ ਅਤੇ ਨਾਲ ਹੀ ਸਮਾਜ ਸੇਵੀ ਜਿਹੜੇ ਸਮਾਜ ਸੇਵਾ ਦੇ ਵਿੱਚ ਵਧੀਆ ਕੰਮ ਕਰਦੇ ਹਨ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ ਸਾਡੇ ਦਰਮਿਆਨ ਅੱਜ ਸਾਫਕਾ ਡਾਇਰੈਕਟਰ ਸਿਹਤ ਵਿਭਾਗ ਐਚਐਸ ਵਾਲੀ ਜੀ ਉਹਨਾਂ ਦੀ ਤਰਫ ਪਤਨੀ ਸੀਐਮਓ ਕਿਰਨਜੋਤ ਵਾਲੀ ਜੀ ਉਹਦੇ ਨਾਲ ਹੀ ਸੀਨੀਅਰ ਸਿਟਰ ਪ੍ਰਾਈਸ ਸੰਸਥਾ ਦੇ ਪ੍ਰਧਾਨ ਡਾਕਟਰ ਨਰਵਿੰਦਰ ਕੋਸ਼ਲ ਜੀ ਜਨਰਲ ਸਕੱਤਰ ਸਾਡੇ ਜਗਜੀਤ ਸਿੰਘ ਜੀ ਦੇ ਨਾਲ-ਨਾਲ ਸਮੁੱਚੇ ਭਾਗਾਂ ਦੇ ਵਿੱਚੋਂ ਸੇਵਾ ਮੁਕਤ ਹੋਏ ਅਧਿਕਾਰੀਆਂ ਤੇ ਕਰਮਚਾਰੀਆਂ ਸਨੋਟਸ ਕੀਤੀ ਹੈ ਇਸ ਡੋੜੀ ਦੇ ਵਿੱਚ ਖਾਸ ਕਰਕੇ ਪ੍ਰੀਤੀ ਮਹੰਤ ਜੀ ਪ੍ਰੀਤੀ ਮਹੰਤ ਆਪਣੀ ਟੀਮ ਦੇ ਨਾਲ ਆਏ ਜਿਨ੍ਹਾਂ ਨੇ ਡੋੜੀ ਦੇ ਵਧਾਈਆਂ ਦਿੱਤੀਆਂ ਡੋੜੀ ਦੇ ਗੀਤ ਗਾਏ ਸਭਿਆਚਾਰ ਗੀਤ ਗਾਏ ਸਾਡਾ ਤਾਂ ਇਹ ਸਨੇਹ ਹੈ ਕਿ ਸਾਨੂੰ ਆਪਣਾ ਸਭਿਆਚਾਰ ਯਾਦ ਰੱਖਣਾ ਚਾਹੀਦਾ ਹੈ ਅਤੇ ਸਭਿਆਚਾਰ ਨੂੰ ਕੋਲ ਨਹੀਂ ਚਾਹੀਦਾ ਅਜਿਹੇ ਸਮਾਗਮ ਜਿਹੜੇ ਨੇ ਵੱਡੇ ਪੱਧਰ ਤੇ ਕਰਨੇ ਚਾਹੀਦੇ ਨੇ ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਲੋੜੀ ਕਿਉਂ ਮਨਾਈ ਜਾਂਦੀ ਹੈ ਦੁੱਧਾ ਭੱਟੀ ਕੀ ਸੀਗਾ ਇਹਦਾ ਕੀ ਅਸਰ ਹੈ ਕੀ ਇਹਦੇ ਨਾਲ ਆਪਾਂ ਨੂੰ ਜਿਹੜਾ ਹੈਗਾ ਸੰਦੇਸ਼ ਮਿਲਦਾ ਸੋ ਮੈਂ ਅੱਜ ਦੀ ਇਸ ਲੋੜੀ ਤੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਮੇਰਾ ਇਹ ਅਵਤਾਰ ਸਿੰਘ ਤਾਰਾ ਹੈ ਤਾਰਾ ਦੀ ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਧੀਆਂ ਦਾ ਤਿਹਾਰ ਲੋੜੀ ਦਾ ਤਿਹਾਰ ਦੁੱਧ ਦੇ ਦਾਦੀ ਪੁੱਤਿਆਂ ਦਾ ਦੁੱਧਿਆਂ ਦਾ ਤਿਹਾਰ ਮਨਾਇਆ ਗਿਆ ਦੇਖੋ ਜੀ ਬਹੁਤ ਵਧੀਆ ਤਿਹਾਰਾ ਜੀ ਲੋੜੀ ਦਾ ਮਾਗੀ ਦਾ ਜੀ ਤੇ ਨਵਾਂ ਸਾਲ ਵੀ ਆ ਗਿਆ ਜੀ ਇਹ ਉਹਦੇ ਲਈ ਸਾਰੇ ਪਹਿਲਾਂ ਤਾਂ ਸਾਰੇ ਹੀ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਪਰਮਾਤਮਾ ਅਗੇ ਅਰਦਾਸ ਕਰਦੇ ਆਂਗੇ ਵੀ ਜਿਹੜਾ ਲੋਹੜੀ ਦਾ ਤਿਹਾਰ ਆ ਹਰ ਇੱਕ ਦੇ ਘਰ ਖੁਸ਼ੀਆਂ ਲੈ ਕੇ ਆਵੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੋਂ ਜੇ ਅੱਜ ਜਿਹੜਾ ਪ੍ਰੋਗਰਾਮ ਇੱਥੇ ਮਨਾਇਆ ਗਿਆ ਸੀਗਾ ਅਰੋੜਾ ਸਾਹਿਬ ਵੱਲੋਂ ਜਿਹੜੇ ਐਸੋਸੀਏਸ਼ਨ ਦੇ ਪ੍ਰਧਾਨ ਨੇਗੇ ਰਿਟਾਇਰ ਪੈਨਸ਼ਨ ਉਹਨਾਂ ਵੱਲੋਂ ਅੱਜ ਦਾਦੇ ਦੇ ਪੋਤਿਆਂ ਨੂੰ ਸਾਰੇ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਜੋ ਉਹਰੇ ਕਾਉਂਸਲਰ ਐਮਸੀ ਬਣੇ ਨੇਗੇ ਉਹਨਾਂ ਨੂੰ ਵੀ ਰਸਦਾ ਦਿੱਤਾ ਗਿਆ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਔਰ ਇੱਥੇ ਇੱਕ ਜਿਹੜਾ ਆਪਸੀ ਭਾਈਚਾਰਾ ਆਪਸੀ ਪਿਆਰ ਦਾ ਇੱਕ ਸੁਨੇਹਾ ਦਿੱਤਾ ਗਿਆ ਔਰ ਅਸੀਂ ਆਸ ਕਰਦੇ ਹਾਂਗੇ ਵੀ ਬੱਚੇ ਨੇ ਜਿਹੜੇ ਸਾਡਾ ਜਿਹੜਾ ਪਛੋਕੜਾਗਾ ਉਹਦੇ ਨਾਲ ਜੁੜੇ ਰਹਿਣ ਸਾਡੇ ਰੀਤੀ ਰਿਵਾਜ ਨੇ ਤਿਹਾਰ ਨੇ ਉਹਨਾਂ ਨਾਲ ਜੁੜੇ ਰਹਿਣ ਉਹਦੇ ਲਈ ਅਸੀਂ ਜਿਹੜਾ ਇਹ ਪ੍ਰੋਗਰਾਮ ਅੱਜ ਧੀਆਂ ਦਾ ਲੋਹੜੀ ਦਾ ਪ੍ਰੋਗਰਾਮ ਮਨਾਇਆ ਗਿਆ ਉਹਦੇ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਸਾਨੂੰ ਵੀ ਉਹਰੇ ਮੌਕਾ ਦਿੱਤਾ ਗਿਆ